ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਪਿਛਲੇ ਦਿਨ ਆਪਾਂ ਇੱਕ ਪੋਸਟ ਪਾਈ ਸੀ ਬਾਈ ਅਮਰਜੀਤ ਸਿੰਘ, ਜਿਹਨੇ ਨਾਨਕ ਮੱਤਾ ਸਾਹਿਬ ਗੁਰਦੁਆਰੇ ਦੇ ਬਾਹਰ ਇੱਕ ਪਖੰਡੀ ਨਰੈਣੂ ਮਹੰਤ ਗੁੰਡਾ ਤਰਸੇਮੇ ਨੂੰ ਸੋਧਾ ਲਾਇਆ ਸੀ ਤੇ ਬਾਅਦ ਦੇ ਵਿੱਚ ਤੁਹਾਨੂੰ ਪਤਾ ਵੀ ਉਹਦਾ ਫੇਕ ਐਨਕਾਊਂਟਰ ਕਰਕੇ ਉਹ ਸਿੰਘ ਨੂੰ ਸ਼ਹੀਦ ਕਰ ਦਿੱਤਾ ਸੀ। ਤੇ ਉਹ ਸਿੰਘ ਦੀ ਲਾਸ਼ ਆ ਜਿਹੜੀ ਉੱਤਰਾਖੰਡ ਦੀ ਸਟੇਟ ਹਰਿਦੁਆਰ ਦੇ ਵਿੱਚ ਪਈ ਆ। ਤੇ ਜਿੱਥੋਂ ਤੱਕ ਆਪਾਂ ਨੂੰ ਅਪਡੇਟ ਮਿਲੀ ਆ ਸਿੰਘਾਂ ਕੋਲੋਂ ਵੀ ਸਿੰਘ ਇੱਥੋਂ 10-12 ਸਿੰਘ ਪੰਜਾਬ ਤੋਂ ਗਏ ਸੀ ਉੱਥੇ, ਠੀਕ ਹੈ ਨਾ। ਨਾਲ ਸਿੰਘ ਐਂਬੂਲੈਂਸ ਵਗੈਰਾ ਵੀ ਲਗਾਏ ਸੀ, ਉਹ ਆਂਹਦੇ ਵੀ ਹੋ ਸਕਦੇ ਉੱਥੋਂ ਐਂਬੂਲੈਂਸ ਵਾਲਾ ਕੋਈ ਨਾਲ ਨਾ ਤੁਰੇ, ਇਸ ਲਈ ਸਿੰਘ ਇੱਥੋਂ ਆਪਣੀ ਤਿਆਰੀ ਕਰਕੇ ਗਏ ਸੀ ਉੱਥੇ ਲਾਸ਼ ਲੈਣ ਵਾਸਤੇ। ਉੱਥੇ ਸਾਰੀ ਗੱਲਬਾਤ ਹੋਈ ਸਿੰਘਾਂ ਦੀ ਤੇ ਪਰ ਜਿਹੜੀ ਲਾਸ਼ ਆ ਉਹ ਆਪਾਂ ਨੂੰ ਹਜੇ ਨਹੀਂ ਮਿਲੀ। ਤੇ ਇਸ ਕਰਕੇ ਜਿਹੜਾ ਪ੍ਰਸ਼ਾਸਨ ਨਾਲ ਸਿੰਘਾਂ ਦਾ ਰਾਬਤਾ ਚੱਲ ਰਿਹਾ, ਜਦੋਂ ਵੀ ਸਿੰਘ ਦੀ ਲਾਸ਼ ਮਿਲਦੀ ਆ ਤੇ ਉਹ ਲਾਸ਼ ਨੂੰ ਪੰਜਾਬ ਲਿਆ ਕੇ ਉਹਦਾ ਸਸਕਾਰ ਕੀਤਾ ਜਾਊਗਾ। ਕਿਉਂਕਿ ਐਂ ਤਾਂ ਹੈ ਨਹੀਂ ਵੀ ਜਿਹੜੇ ਸਾਡੇ ਯੋਧੇ ਦੀ ਲਾਸ਼ ਆ ਵੀ ਉਹ ਲਵਾਰਸ ਪਈ ਰਵੇ ਉੱਥੇ, ਠੀਕ ਹੈ ਨਾ। ਤੇ ਉੱਥੇ ਕੋਈ ਪਹੁੰਚੇ ਨਾ ਸਾਡਾ ਜੋ ਕੋਈ ਸਿੰਘ, ਤੇ ਗੱਲ ਬਹੁਤ ਮਾੜੀ ਸਾਡੇ ਵਾਸਤੇ ਵੀ, ਠੀਕ ਹੈ ਨਾ। ਜੇ ਅਸੀਂ ਯੋਧਿਆਂ ਨੂੰ ਸੰਭਾਲਿਆ ਨਾ ਤੇ ਸਾਡੇ ਵਾਸਤੇ ਵੀ ਬਹੁਤ ਮਾੜੀ ਗੱਲ ਆ, ਸ਼ਰਮਿੰਦਗੀ ਵਾਲੀ ਗੱਲ ਆ। ਇਸ ਲਈ ਉੱਥੇ ਸਿੰਘ ਪਹੁੰਚੇ ਸੀ, ਸਾਰੀ ਗੱਲਬਾਤ ਹੋਈ ਆ ਉੱਥੇ ਪ੍ਰਸ਼ਾਸਨ ਨਾਲ ਤੇ ਚੱਲ ਰਿਹਾ ਵੀ ਜਲਦੀ ਹੋ ਸਕਦਾ ਆਪਾਂ ਨੂੰ ਲਾਸ਼ ਆ ਜਿਹੜੀ ਮਿਲ ਜੇ ਤੇ ਜਿਹੜਾ ਉਹਨੂੰ ਪੰਜਾਬ ਲਿਆ ਕੇ ਉਹਦਾ ਸਸਕਾਰ ਕੀਤਾ ਜਾਵੇ। ਤੇ ਬਾਕੀ ਪਰਮਾਤਮਾ ਚੜ੍ਹਦੀ ਕਲਾ ਕਰੇ ਸੱਚੇ ਸਤਿਗੁਰ। ਤੇ ਜਿਹੜਾ ਸਿੰਘ ਦਾ ਫੇਕ ਐਨਕਾਊਂਟਰ ਕੀਤਾ, ਸ਼ਹੀਦ ਕੀਤਾ, ਤੇ ਕੋਈ ਗੱਲ ਨਹੀਂ, ਜਲਦੀ ਸਾਰੀ ਗੱਲ ਮਤਲਬ ਕਿ ਜਦੋਂ ਵੀ ਲਾਸ਼ ਮਿਲਦੀ ਆ ਤੇ ਸਾਰੀ ਅਪਡੇਟ ਜ਼ਰੂਰ ਆਪਾਂ ਸੰਗਤਾਂ ਨੂੰ ਦੱਸਾਂਗੇ। ਕਿਉਂਕਿ ਆਪਾਂ ਪੋਸਟ ਵੀ ਪਾਈ ਸੀ, ਆਪਾਂ ਵੀਡੀਓ ਵੀ ਪਾਈ ਸੀ ਉਦੋਂ ਪਹਿਲਾਂ, ਤੁਹਾਨੂੰ ਪਤਾ ਹੀ ਆ ਵੀ ਇਸ ਸੰਬੰਧ ਦੇ ਵਿੱਚ ਵੀ ਜਿਹੜੀ ਲਾਸ਼ ਨੂੰ ਉੱਥੋਂ ਲਿਆ ਕੇ ਅਸੀਂ ਤੇ ਜਿਹੜਾ ਇੱਥੇ ਪੰਜਾਬ ਦੇ ਵਿੱਚ ਸਸਕਾਰ ਕੀਤਾ ਜਾਵੇ ਸਿੰਘ ਦੀ ਲਾਸ਼ ਦਾ। ਉਹ ਸਾਡਾ ਯੋਧਾ, ਠੀਕ ਆ ਕਿ ਨਹੀਂ? ਤੇ ਯੋਧਿਆਂ ਦੀਆਂ ਲਾਸ਼ਾਂ ਇੱਦਾਂ ਫਿਰ ਰੁਲ ਨਹੀਂ ਦਿੱਤੀਆਂ ਜਾਂਦੀਆਂ ਹੁੰਦੀਆਂ। ਜੇ ਸਾਡੇ ਯੋਧਿਆਂ ਦੀਆਂ ਲਾਸ਼ਾਂ ਹੀ ਇੱਦਾਂ ਰੁਲ ਜਾਣ ਤੇ ਫਿਰ ਸਾਡਾ ਜਿਉਣ ਦਾ ਵੀ ਕੋਈ ਫਾਇਦਾ ਨਹੀਂ, ਠੀਕ ਹੈ ਕਿ ਨਹੀਂ? ਫਿਰ ਬਰਸੀਆਂ ਤੇ ਭੋਗਾਂ ਤੇ ਜੈਕਾਰਿਆਂ ਤੇ ਐਵੇਂ ਬਿਨਾਂ ਗੱਲੋਂ ਫਿਰ ਕੋਈ ਫਾਇਦਾ ਨਹੀਂ ਮਨਾਉਣ ਦਾ, ਨਾ ਜੈਕਾਰੇ ਲਾਉਣ ਦਾ। ਸੋ ਜਦੋਂ ਵੀ ਕੋਈ ਅਗਲੀ ਨਵੀਂ ਅਪਡੇਟ ਮਿਲਦੀ, ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਤੇ ਸਾਂਝੀ ਸਾਰੇ ਭਰਾਵਾਂ ਨਾਲ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।